ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਤਰਨਤਾਰਨ ਜ਼ਿਲ੍ਹੇ ਦੇ ਚਾਰਾਂ ਹਲਕਿਆਂ ਦੇ ਵਿੱਚ ਆਪਰੇਸ਼ਨ ਈਗਲ 5 ਚਲਾਇਆ ਗਿਆ ਹੈ। ਇਹਦੇ ਤਹਿਤ ਅਸੀਂ ਜਿਹੜੇ ਜ਼ਿਲ੍ਹੇ ਦੇ ਵਿੱਚ ਡਰੱਗ ਹੌਟਸਪੌਟਸ ਹੈਗੇ ਆ, ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਕਿ ਜਿਹੜੇ ਨਸ਼ੀਲੇ ਪਦਾਰਥ ਹੈ ਉਹ ਕਾਫੀ ਵੱਡੇ ਪੱਧਰ ਤੇ ਜਿਹੜੇ ਲੋਕ ਹੈਗੇ ਆ ਉਹਦੀ ਕੰਜ਼ੰਪਸ਼ਨ ਕਰ ਰਹੇ ਹੈਗੇ ਆ ਜਾਂ ਉੱਥੇ ਜਿਹੜੇ ਰੱਖੇ ਜਾਂਦੇ ਆ, ਸਪੈਸੀਫਿਕਲੀ ਉਹਨਾਂ ਨੂੰ ਟਾਰਗੇਟ ਕਰਦੇ ਹੋਏ ਅੱਜ ਪੁਲਿਸ ਵੱਲੋਂ ਘੇਰਾ ਪਾ ਕੇ ਉਹਨਾਂ ਦੀ ਜਿਹੜੀ ਰੇਡ ਕੀਤੀ ਗਈ ਹੈਗੀ ਹੈ। ਜਿਹੜੇ ਸ਼ੱਕੀ ਲੋਕ ਹੈਗੇ ਆ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹੈਗੇ ਆ। ਐਕਸਰਸਾਈਜ਼ ਦਾ ਬ੍ਰੌਡ ਮਤਲਬ ਹੈਗਾ ਹੈ ਕਿ ਅਸੀਂ ਲੋਕਾਂ ਦੇ ਵਿੱਚ ਇੱਕ ਕੌਨਫੀਡੈਂਸ, ਇੱਕ ਜਿਹੜਾ ਜੋਸ਼ ਹੈ, ਉਹ ਪੈਦਾ ਕਰ ਸਕੀਏ, ਤਾਂ ਜੋ ਜਿਹੜੀ ਇਹ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ 'ਚ ਅਸੀਂ ਤੇਜ਼ੀ ਲਾ ਸਕੀਏ। ਅਤੇ ਇਹ ਮਾੜੇ ਅਨਸਰਾਂ ਲਈ ਇੱਕ ਇਸ਼ਾਰਾ ਹੈਗਾ ਹੈ ਕਿ ਜਿਹੜੇ ਵੀ ਬੰਦਾ ਨਸ਼ੇ ਦੇ ਵਿੱਚ ਕੰਮ ਕਰੂਗਾ, ਉਹਦੇ ਤੇ ਆਪਾਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਜੋ ਵੀ ਲੋਕ ਨਸ਼ਾ ਦੇ ਸੇਵਨ ਕਰਦੇ ਹੈਗੇ ਆ ਤੇ ਹੁਣ ਨਸ਼ਾ ਛੱਡਣਾ ਚਾਹੁੰਦੇ ਆ, ਉਹ ਵੀ ਪੁਲਿਸ ਕੋਲ ਬੇਝਿਜਕ ਹੋ ਕੇ ਆ ਸਕਦੇ ਹਨ ਤੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਦੀ ਇਸ ਦੇ ਵਿੱਚ ਪੂਰੀ ਮਦਦ ਕਰੂਗੀ।